ਤਨ ਗੁਰੂ ਜੀ ਹੁੰਦਾ ਸੀ ਇਹ ਬਾਬਾ ਜੀ ਆਏ ਆ ਰਿਹੜੀ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬੱਬਾ ਜੀ ਇਹ ਕੋਣ ਬਲੇ ਦੱਸੋ ਬੱਚੇ ਕਿਹਦੇ ਬੱਚੇ ਆ ਇਹ ਆ ਪੁੱਤ ਨੇ ਹੈ ਪੋਤੀਆਂ ਆ ਮਾ ਅੱਛਾ ਇਹ ਫਿਰ ਤੁਹਾਡੇ ਨਾਂ ਆਂਦੀਆਂ ਮਾ ਹਾਂ ਜੀ ਤੇਰਾ ਦੀ ਮਾਂ ਵਗੈਰਾ ਆ ਜੀ ਮਾਂ ਮਤਲਬ ਹੈ ਨਹੀਂ ਕੀ ਮਮਾ ਨਹੀਂ ਹੈ ਕਿਦਰ ਪੁੱਤ ਵਾਹਿਗੁਰੂ ਤੇ ਸਾਰੇ ਬੱਚੇ ਆਉਦੇ ਆ ਹਾਂ ਜੀ ਤੁਸੀਂ ਤੁਹਾਡੇ ਆ ਹਾਂ ਜੀ ਤੇ ਆ ਤੇ ਮੁੰਡਾ ਇਹ ਮੁੰਡਾ ਆ ਤੇ ਹੁਣ ਤੁਸੀਂ ਪਾਲਦੇ ਹੋ ਨਹੀਂ ਕਿ ਤੁਸੀਂ ਕਿਉਂ ਲੈਣੀਆਂ ਜੜੀ ਕਾਰਨ ਦੱਸੋ ਮੈਂ ਕਿ ਕੋਈ ਸਮਝ ਨਹੀਂ ਆਉਦੀ ਜਾਂ ਕੋਈ ਕਾਹਤੂ ਕੰਮ ਤਾਂ ਨਾਵਜਾਂਦੇ ਇਸ ਕਰਕੇ ਤੇ ਰਾਤ ਨੂੰ ਬਾਬਾ ਜੀ ਰਾਤ ਨੂੰ ਕਿਤੇ ਇੱਕ ਲੱਗੇ ਇੱਕ ਕੰਮ ਤੇ ਲੱਗੇ ਉਹ ਕੰਮ ਤੇ ਲੱਗਾ ਕਿਹੜੇ ਕੰਮ ਤੇ ਲੱਗੇ ਉਹ ਕਿਸ਼ ਬਾਬੇ ਦੇ ਬਾਜ਼ੇ ਲੱਗੇ ਦੁਕਾਨਾਂ ਅੱਛਾ ਤੇ ਉੱਥੇ ਦੁਕਾਨ ਤੇ ਉਹ ਆ ਪਾਹ ਜਾਂ ਬੱਲਾ ਇਹ ਉਹ ਸਾਜਾਂ ਦੀ ਟੈਮ ਨਹੀਂ ਜਾਂਦਾ ਕੱਲੇ ਚ। ਲੀਡ ਛੱਡਦਾ ਵਾ। ਤੇ ਤੁਸੀਂ ਕੱਲੇ ਕਰੇ ਹੁੰਦੇ ਹੋ। ਹਾਂਜੀ। ਰਾਤੇ ਨਾਲ ਠੱਪੇ ਹਜੋ ਨਾ ਗਾ। ਤੇ ਇਹਦਾ ਪਿਓ ਕਿਥੇ ਹੈ? ਤੁਹਾਡਾ ਪਪਾ ਕਿਥੇ ਹੈ ਪਤਾ? ਉਹ ਬਾਹਰੇ ਰਹਿੰਦੇ ਔਰ ਸ਼ਰਾਬ ਪਿੰਦੇ ਨੇ। ਸ਼ਰਾਬ ਪਿੰਦੇ ਆ। ਹਾਂਜੀ। ਤੇ ਤੁਹਾਨੂੰ ਪਾਲਦਾ ਤੁਹਾਡਾ ਦਾਦਾ ਪਾਲਦਾ ਵਾ। ਹਾਂਜੀ। ਵਾਹਿਗੁਰੂ। ਤੇ ਤੂੰ ਸਿਆਣੀ ਕੁੜੀ ਹੈਂ ਤੀ। ਕਿਨੀ ਕਿਨੀ ਉਮਰ ਪਤਾ ਤੇਰੀ? 12 ਸਾਲ। 12 ਸਾਲ ਤੇ ਤੂੰ ਪਾਲਦੀ ਇਹਨੂੰ? ਹਾਂਜੀ। ਭਰਾਤ ਨਾਲ ਛੋਟਾ। ਹਾਂਜੀ। ਇਹ ਕਿੰਨੇ ਸਾਲ ਦਾ? ਇਹ 14 ਸਾਲ। ਇਹ 14 ਹਾਂ ਪੰਜਾਂ ਚਾਰ ਸਾਲ ਦਾ। ਹਾਂਜੀ। ਤੇ ਤੂੰ ਪਾਲਦੀ ਹੈਂ। ਇਹਨੇ ਇੱਕ ਇਹ ਤੁਹਾਨੂੰ ਮੈਂ ਮੈਂ ਤਾਂ ਸੁਣਿਆ ਸੀ ਕਿ ਮਜਬੂਰੀਆਂ ਈਆਂ ਨੂੰ ਵੱਡੀਆਂ ਬਣਾ ਬਣਾ ਦਿੰਦੀਆਂ ਤੇ ਅੱਜ ਵੇਖ ਵੀ ਲਿਆ ਕਿ ਇੱਕ ਧੀ ਮਾਂ ਬਣੀ ਬਈ ਹੈ ਹਾਂਜੀ ਹਾਂਜੀ ਤੇ ਆ ਤਰੀ ਪੈਣਾ ਵਾ ਇਹਦੀ ਕਿੰਨੀ ਉਮਰ ਆ ਇਹਦੀ ਵੀ 7 ਸਾਲ ਹੈ 7 ਸਾਲ ਸਕੂਲ ਜਾਂਦੇ ਬੱਚੇ ਮੇਰਾ ਮਮਾ ਵੀ ਸਾਲ ਪਹਿਲਾਂ ਗਿਆ ਹੋਣਾ ਅੱਛਾ ਤਾਂ ਤੁਸੀਂ ਬਾਬਾ ਜੀ ਪਾਲਦੇ ਹੋਗੇ ਉਥੇ ਉਥੋਂ ਕਿਨੇ ਪੈਸੇ ਮਿਲਦੇ ਆ ਦੁਕਾਨਦਾਰ 200 200 ਰੁਪਏ ਰੋਜ਼ ਦਾ ਹਾਂਜੀ ਸਾਰਾ ਦਿਨ ਉੱਥੇ ਰਹਿਣਾ 9 ਵਜੇ ਤੱਕ ਰਹੀ। ਓ 8 ਵਜੇ ਤੋਂ ਹੋਣਾ ਮੈਂ। ਹਾਂ, ਤਰਾਤੀ 9 ਵਜੇ ਤੱਕ। ਉਹ ਤਾਂ ਸਤਿ ਆਕਮਨ ਬਬਈ ਸਾਰੇ। ਕੀ ਬੋਲ ਚਾਹੁੰਦੇ ਹੋ ਕਿ ਮੈਂ ਆਪਣੇ ਢੰਡੀ ਕੰਮ ਕਰਾਂ। ਆਪਣੀਆਂ ਧੀਆਂ ਦੇ ਕੋਲ ਕਰਾਂ। ਧੀ ਜਮਾਨ ਹੁੰਦੀ ਪਈ ਐ। ਤਾਂ ਕਰਕੇ ਆਏ ਹੋ ਤੁਸੀਂ। ਹਾਂਜੀ। ਸਬਜ਼ੀ ਵੀ ਵੇਚ ਲੋਗੇ ਤੁਸੀਂ ਬੁੱਧ ਨਾਲ? ਨਾਲ ਵੇਚਾਂਗੇ। ਹਾਂ ਬਾਬਾ ਜੀ ਹੋਊਗਾ ਮੈਂ ਸਾਰੇ ਕੰਮ ਕਰ ਲੈ ਆਂਦਾ। ਜਿਨੇ ਕਹਿੰਦੇ ਸਾਰੇ ਕਰ ਲੈ। ਅੱਛਾ। ਤੇ ਤੁਹਾਡਾ ਧੰਨ। ਨਹੀਂ ਧੰਨਵਾਦ ਗੁਰੂ ਰਾਮਦਾਸ ਪਾਸ਼ਾ ਜੀ ਦਾ ਕਰਨਾ। ਮੁੰਡੇ ਤਾਂ ਧੀਆਂ ਤੇ ਤਰਸ ਆਂਦਿਆ। ਇਹ 12 ਸਾਲ ਦੀ ਬੱਚੀ ਆ। ਉਹ ਆਪਣੀ ਮਾਸ ਮਾਸ ਸਮਝਦਾ ਪਿਆ ਇਹ ਤੈਨੂੰ ਮਾਈ ਮਾਈ ਸੰਧਿਆ ਤੇ ਬਾਬਾ ਜੀ ਹਨਾ ਗੱਲ ਹੋ ਕੇ ਨਾ ਮਾਮਾ ਨਾ ਮਾਵੇਂ ਕੋਈ ਨਹੀਂ ਕੋਈ ਨਹੀਂ ਆਂਦਾ ਕੋਈ ਨਹੀਂ ਕੋਈ ਨਹੀਂ ਵਰਦਾ ਜੇ ਕੋਈ ਗਾਲੀ ਬਾਬਾ ਜੀ ਜਿਹਦਾ ਕੋਈ ਨਹੀਂ ਉਹਦਾ ਧੰ ਗੁਰੂ ਰਾਮਦਾਸ ਪਾਇਆ ਠੀਕ ਹੈ ਨਾ ਪਰ ਪਤਾ ਤੂੰ ਬਹੁਤ ਵੱਡੀ ਬਹਾਦਰ ਆ ਧੀ ਐ ਤੂੰ ਇੱਕ ਧੀ ਵੀ ਐ ਤੂੰ ਇੱਕ ਭੈਣ ਵੀ ਐ ਤੇ ਤੂੰ ਇੱਕ ਮਾਂ ਵੀ ਐ ਮਾਂ ਤੂੰ ਆ ਦੇਖ ਹੁਣ ਇਹ ਮਾਸ ਸਮਝ ਕੇ ਤੇਰਾ ਨਾ ਪਿਆ ਲਿਮੇ ਪੁੱਤ ਇਹ ਤੇਰੀਆਂ ਭੈਣਾ ਵਾ ਹਨਾ ਫਾ ਤੂੰ ਇਹਨਾਂ ਦੀ ਵੀ ਮਾਂ ਐ ਤੈਨੂੰ ਤੇਰੀ ਸਮਝ ਆ ਗਈ ਤੂੰ ਕਿੱਡਾ ਵੱਡਾ ਕੰਮ ਕਰਦੀ ਪਈ ਐ ਮਾਰੇ ਨੇ ਤੈਨੂੰ ਬਹੁਤ ਦੇਣਾ ਪੁੱਤ ਵੇਖੀ ਤੂੰ ਜਿਹੜਾ ਇੱਕ ਆਪਣੇ ਭਰਾ ਨੂੰ ਹਨਾ ਇੱਕ ਪੁੱਤਾਂ ਵਾਂਗੂ ਪਾਲਦੀ ਪਈ ਐ ਉਮਰ ਤੇਰੀ 12 ਸਾਲ ਐ ਤੇ ਕੰਮ ਦੇਖ ਤੂੰ ਕਿੱਡਾ ਵੱਡਾ ਕਰੰਦੀ ਐ ਮੈਨੂੰ ਇਹਨਾਂ ਨੂੰ ਪਤਾ ਗੁਰਾ ਹੰ ਦਾ ਸਪਾਸ ਵਾਲੇ ਤੈਨੂੰ ਬਹੁਤ ਦੇਣਾ ਪੁੱਤ ਜਿਹੜੀ ਤੂੰ ਸੇਵਾ ਕਰਦੀ ਜੇ ਬਾਕੀ ਕਿਤ ਕਰਮ ਆਪੋਂ ਬਣੇ ਬਾਬਾਈ ਕੋਈ ਗੱਲ ਨਹੀਂ ਮੈਂ ਇਹਨਾਂ ਧੀਆ ਦੇ ਲਈ ਠੀਕ ਐ ਮੈਂ ਤੁਹਾਨੂੰ ਜਿਹੜੀ ਲਿਆ ਦੇਣਾ ਕੱਲ ਨੂੰ ਤੇ ਨਾਲ ਸਬ지 ਪਾ ਕੇ ਦੇਣਾ ਵਾ ਬਸ ਬੇਨਤੀ ਏ ਕਿ ਜੇ ਇਹ ਧੀ ਮਾਂ ਬਣ ਕੇ ਨਾਲ ਖੜੀ ਹੈ ਨਾ ਤੁਸੀਂ ਇਹਨੂੰ ਨਾ ਜਿਹੜੀ ਪੜ੍ਹਾਈ ਜ਼ਰੂਰਤ ਕਰਵਾਇਓ ਪੜ੍ਹਾਈ ਨਾ ਛਡਾਓ ਇਸ ਧੀ ਦੀ ਕਿਉਂਕਿ ਮਜਬੂਰੀਆਂ ਬਸ ਹੋ ਕੇ ਨਾ ਧੀ ਦੀ ਪੜ੍ਹਾਈ ਮੈਨੂੰ ਲੱਗਦਾ ਛੋਟੇ ਜਾਣੀ ਹੈ ਮੈਂ ਮਮਾ ਜੀ ਇੰਟਰਨ ਆ ਦਿਓ ਨਹੀਂ ਮੈਂ ਪੜ੍ਹਾਈ ਨਾ ਛੱਡਣ ਦੀ ਕਿਉਂਕਿ ਉਹਨੇ ਇੱਕ ਮਾਂ ਬਣ ਕੇ ਇਹਨਾਂ ਨੂੰ ਪਾਲਣਦੀ ਹੈ ਹਾਂਜੀ ਰੋਟੀ ਤੂੰ ਹੀ ਮੈਨੂੰ ਪੜ੍ਹਾਨੀ ਪਤ ਰੋਟੀ ਕਰ ਤੂੰ ਆਪ ਹੀ ਕਰਦੀ 12 ਸਾਲ ਦੀ ਵਾਹਿਗੁਰੂ ਕੋਈ ਗਾਲੀ ਪਾਪਾਈ ਤੁਹਾਨੂੰ ਕੱਲ ਨੂੰ ਮੈਂ ਨਾ ਰੇੜੀ ਦੇ ਦੇਣਾ ਸਬਜ਼ੀ ਪਾਗ ਦੇਣਾ ਤੁਸੀਂ ਆਪਣੇ ਪਿੰਡ ਦੇ ਬਾਹਰ ਤੁਸੀਂ ਰੇੜੀ ਲਾਓ ਤੇ ਨਾਲੇ ਇਹਨਾਂ 3ਾਂ ਦਾ ਖਿਆਲ ਕਰਖੋ ਠੀਕ ਹੈ ਉਹ ਦਿਨ ਦਾ ਟਾਈਮ ਦੇ ਦਿਓ ਇਸੇ ਕਰਕੇ ਬਾਬਾ ਜੀ ਮੈਂ ਕਹਿਣਾ ਮੈਂ ਆਪਣੇ 3ਾਂ ਨੂੰ ਟਾਈਮ ਨਾਲ ਚਲ ਜੂ ਹਾਂ ਹਾਂ 3ਾਂ ਨੂੰ ਦੇ ਦੇਣਾ 3ਾਂ ਨੂੰ ਟਾਈਮ ਨਾਲ ਚਲ ਜੂ ਮੀਤ ਨਾਲ ਮੈਂ ਜਾਣਾ ਨਾ ਚਾਂਦੀਆਂ ਨਾਲ ਮਿਠੌਂਦਾ ਜੀ ਉਹ ਸੁਤੀ ਹੁੰਦੀਆਂ ਹਨ ਚੱਲੀ ਹੁੰਦੀਆਂ ਕਰੇ ਬਾਬਾ ਜੀ ਤੁਸੀਂ ਟਾਈਮ ਨਾਲ ਘਰ ਜਾਣਾ ਠੀਕ ਆਪਣੇ ਪਿੰਡ ਦੇ ਬਾਹਰ ਹੀ ਕੰਮ ਕਰੋ ਨਾਲੇ ਤੀਆਂ ਦਾ ਖਿਆਲ ਰੱਖੋ ਮੋਲ ਸਹੀ ਨਹੀਂ ਹੈਗਾ ਠੀਕ ਬਾਬਾ ਜੀ ਇਹਨਾਂ ਤੀਆਂ ਦੇ ਲਈ ਮੈਂ ਜਰੂਰ ਤੁਹਾਡਾ ਮੈਂ ਕਰੂੰਗਾ ਬਾਕੀ ਸ਼ੁਕਰਾਨਾ ਧੰਨ ਗੁਰੂ ਰਾਮਦਾਸ ਪਾਸ਼ਾ ਜੀ ਦਾ ਕਰਨਾ ਬਾਅਦ ਤੁਸੀਂ ਦੋਨੋਂ ਦਾ ਸਮਾਂ ਦੇ ਦਿਓ ਮੈਂ ਇਹਨਾਂ ਤੀਆਂ ਦੇ ਲਈ ਇੱਕ ਰੇੜੀ ਦਾ ਇੰਤਜ਼ਾਮ ਕਰਕੇ ਸਬਜ਼ੀ ਪਾ ਕੇ ਤੁਹਾਨੂੰ ਦੇਣਾ ਤਾਂ ਕਿ ਇਹ ਮੇਰੀਆਂ ਤੀਆਂ ਰੋਟੀ ਜਲਦੀ ਹੋ ਜਾਣ ਫਿਰ ਧਿਆਨ ਰੱਖੋ ਠੀਕ ਹੈ ਦੋਨੋਂ ਦਾ ਟਾਈਮ ਦਿਓ ਤੇਰੇ ਦਾਦੂ ਨੂੰ ਮੈਂ ਨਾ ਰੇੜੀ ਦੇ ਦੇਣਾ ਲੈ ਕੇ ਠੀਕ ਹੈ ਬੋਦੈ